ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਦੋਵੇਂ ਤਾਜ਼ੇ ਸੂਏ ਸਵਾਏ। ਇੱਕ ਬਹੁਤ ਚੰਗੀ ਐਚਐਫ ਵਹਿੜਾਂ ਜਿੱਡੀ ਜਰਸੀ ਆ ਪੰਜਾਬ ਵਾਲੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਟੌਪ ਦੀ ਵੱਛੀ ਆ, ਇਹ ਵੀ ਸੇਲ ਹੈ। ਇੱਕ ਪਰਲੇ ਪਾਸੇ ਵਹਿੜ ਖੜੀ, ਉਹ ਵੀ ਸੇਲ ਹੈ। ਜੋੜਾ ਵਹਿੜਾਂ ਦਾ ਸੇਲ ਹੈ, ਵਿਕਾਊ ਆ। ਦੋਵਾਂ ਦੇ ਮਗਰ ਬੱਚੇ ਹੈਗੇ ਆ, ਦੋਵੇਂ ਤਾਜ਼ੀਆਂ ਸੂਈਆਂ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਵੀਰੇ ਜੈ ਸਿੰਘ ਆ, ਪਿੰਡ ਮਹਿਰੋਂ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
9814299923, 9814299923।
ਜੋੜਾ ਵਿਕਾਊ ਜੈ?
ਜੋੜਾ ਵੀਰੇ ਜੋੜਾ।
ਦੋਵੇਂ ਸੂਈਆਂ ਸਵਾਈਆਂ?
ਦੋਨੇ ਵੀਰੇ, ਉਹ ਅੱਜ ਸੂਈ ਆ ਜੀ। ਇਹ ਵੀਰੇ ਚਾਰਾਂ ਕੁ ਦਿਨਾਂ ਦੀ ਸੂਈ।
ਕਿੰਨਵਾਂ ਸੂਆ?
ਇਹ ਵੀਰੇ ਤੀਜਾ ਸੂਆ ਜੀ।
ਠੀਕ ਹੈ।
ਅੱਜ ਚੌਥਾ ਦਿਨ ਸੂਈ ਨੂੰ ਹੋ ਗਿਆ ਵੀਰੇ। ਵੀਰੇ ਇਹਦਾ ਪਹਿਲਾਂ ਦੱਸਣਾ ਵੀਡੀਓ ਜਿਹੜੀ ਗੱਲ ਆ, ਇਧਰਲਾ ਮਗਰਲਾ ਥਣ ਵੀਰੇ ਟੁੱਟਦਾ, ਹਵਾ ਭਰ ਕੇ ਆਉਂਦਾ।
ਠੀਕ ਹੈ। ਠੀਕ ਹੈ।
ਅਗਲਾ ਭਾਵੇਂ ਤਿਲ ਮੰਨ ਕੇ ਲੈ ਲੈ, ਥਣ ਚਾਰੇ ਚੱਲਦੇ, ਚਾਰਾਂ 'ਚ ਦੁੱਧ ਆਉਂਦਾ ਵਧੀਆ ਪੂਰਾ ਇੱਕੋ ਜਿਹੀ।
ਠੀਕ ਹੈ।
ਪਰ ਆਪਾਂ ਦੱਸ ਕੇ ਦੇਣਾ ਬਈ ਇਹ ਥਣ ਟੁੱਟਦਾ।
ਠੀਕ ਹੈ। ਕਬੈਣੀ ਵਾਲਾ ਮਗਰਲਾ ਥਣ?
ਆਹ ਵਾਲਾ ਥਣ ਬਈ, ਆਹ ਵਾਲਾ ਬਈ ਚੱਲਦਾ ਪੂਰਾ ਵਧੀਆ ਲੈ, ਚੱਲਣ ਦੀ ਨਹੀਂ ਗੱਲ, ਦੁੱਧ ਸਹੀ ਆਉਂਦਾ, ਕੋਈ ਛੱਡੀ ਨਹੀਂ, ਕੋਈ ਕੁਝ ਨਹੀਂ ਬਈ।
ਹਾਂ। ਠੀਕ ਹੈ, ਦੁੱਧ ਸਾਫ਼ ਆ।
ਹਾਂ, ਟੁੱਟ ਕੇ ਆਉਂਦਾ ਵੀਰੇ, ਅਗਲਾ ਤਿਲ ਮੰਨ ਕੇ ਲੈ ਭਰਾ।
ਚਾਰਾਂ ਦਿਨਾਂ ਦੀ ਸੂਈ?
ਚਾਰਾਂ ਦਿਨਾਂ ਦੀ।
ਕਿੰਨਾ ਕੁ ਬੋਲਾ ਹੋਊ?
ਵੀਰੇ 10 ਕਿਲੋ ਬੋਲਾ ਹੈ ਜੀ।
ਕਿੰਨਾ ਕੁ ਪਿਆ ਜੀ?
ਐਵੇਂ 14-15 ਕਿਲੋ ਕਹਿ ਦਈਏ ਵੀਰੇ, ਦੁੱਧ ਆਰਾਮ ਨਾਲ 20 ਕਿਲੋ ਪਿਆਉਣ ਵਾਲੀ ਹੈਗੀ ਹੈ।
ਠੀਕ ਹੈ।
ਬਾਕੀ ਹੁਣ ਹੋਰ 10-20 ਦਿਨਾਂ ਨੂੰ ਵੀਰੇ ਦਿਨ ਠੰਡੇ ਆਈ ਜਾਂਦੇ ਗਾਂ ਹੁਣ, ਵੱਧ ਤੋਂ ਵੱਧ ਮਹੀਨੇ ਤੱਕ ਹੋ ਜਾਣੇ, ਮਹੀਨੇ 'ਚ ਤਾਂ ਪਸ਼ੂ ਦੁੱਧ ਹੀ ਬਣਦਾ ਸਹੀ ਤਾਜ਼ਾ।
ਹਾਂ, ਮਗਰ ਬੱਚਾ?
ਬੱਚਾ ਜੀ।
ਕੱਢੀਏ ਬਾਹਰ ਨੂੰ। ਆ ਦੋਸਤੋ, ਬੱਚਾ ਮਗਰ ਮੇਲ ਕਾ ਬਛੜਾ, ਬੱਚਾ ਸੋਹਣਾ ਪਰ ਬੱਚਾ।
ਵੀਰੇ ਚੰਗੀ ਬਹੁਤ ਆ ਗਾਂ, ਚੰਗੀ ਦਾ ਕੋਈ ਲੇਖਾ ਨਹੀਂਗਾ।
ਠੀਕ ਹੈ ਦੋਸਤੋ, ਬਾਈ ਕਹਿੰਦਾ ਗਾਂ ਚੰਗੀ ਬਹੁਤ ਹੈ।
ਦੋਵਾਂ ਗਾਵਾਂ ਵਰਗੀ ਹੈ, ਜਰਸੀਆਂ ਵਰਗੀ ਬਈ, ਕੱਲੀ ਦੀ ਦੁੱਖ।
ਹਾਂ, ਇਹ ਤਾਂ ਗੱਲ ਹੈਗੀ ਆ ਦੋਸਤੋ। ਕੱਦ ਕਾਠ ਪੂਰਾ ਵੱਡਾ, ਸੋਹਣਾ ਬਾਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਬਾਕੀ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਤੁਰਦੀ ਵੈੜ ਆਪ ਹੀ ਦੱਸੂ। ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ। ਬਾਈ ਕਹਿੰਦਾ ਐਵੇਂ 14 ਕਿਲੋ 15 ਕਿਲੋ ਕਹਿ ਦਈਏ ਬੌਲਾ ਹੈਗਾ, ਕੋਈ ਲੋੜ ਨਹੀਂ ਝੂਠ ਮਾਰਨ ਦੀ। 10 ਕਿਲੋ ਕੰਡੇ ਤੇ ਜੋਖਣ ਵਾਲਾ ਬੌਲਾ ਤਿਆਰ ਹੈ। ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਥਣ ਵੀਰ ਕਹਿੰਦਾ ਚਾਰੇ ਹੀ ਚੱਲਦੇ ਆ।
ਬਈ ਥਣ ਚਾਰੇ ਚੱਲਦੇ ਆ, ਇਹ ਨਹੀਂ ਗੱਲ ਕੋਈ ਆਪਾਂ ਦੱਸਿਆ ਟੁੱਟਿਆ। ਆਵੇ ਬਾਈ,
ਮੋਟੀ ਧਾਰ ਹੈ,
ਲੈ ਬਾਈ,
ਕੋਈ ਭੂਰ ਨਹੀਂ, ਛਿੱਟਾ ਨਹੀਂ।
ਆ ਬਾਈ ਥਣ ਟੁੱਟਦਾ ਵੀਰੇ ਆਹ ਵਾਲਾ।
ਆਹ ਐ ਟੁੱਟ ਕੇ ਆਉਂਦਾ, ਤਿਲ ਮੰਨ ਕੇ ਲਵੇ ਯਾਰ ਵੀਰੇ ਅਗਲਾ।
ਠੀਕ ਹੈ, ਸਹੀ ਹੈ।
ਜਿਹਨੇ ਲੈਣੀ ਹੈ ਸਿੱਧੀ ਗੱਲ।
20 ਕਿਲੋ ਬਾਈ 10 ਦਾ ਦੁੱਧ ਪਿਆ ਜੂ, 4 ਦਿਨਾਂ ਦੀ ਸੂਈ ਹੈ, ਜਰਸੀ ਨਸਲ ਦੀ ਫੁੱਲ ਜਾਤ ਬਰੀਡ ਵਾਲੀ ਵਹਿੜ ਹੈ। ਦੋਸਤੋ, ਐਡੀ ਵਹਿੜ ਧਾ ਕੇ ਲੱਭਣੀ ਹੋਵੇ, ਪਹਿਲੀ ਗੱਲ ਤਾਂ ਲੱਭਦੀ ਨਹੀਂ, ਕਿਉਂਕਿ ਤੁਸੀਂ ਡੇਲੀ ਵੀਡੀਓ ਵੇਹਣੇ ਹੀ ਆ। ਮੈਂ ਵੀ ਜਰਸੀਆਂ ਦੀਆਂ ਬਹੁਤ ਸਾਰੀਆਂ ਵੀਡੀਓ ਬਣਾ ਦੀਆਂ ਹੋਣਗੀਆਂ, ਕੋਈ ਗਿਣਤੀ ਨਹੀਂ ਹੋਣੀ ਕਿ ਇੰਨੀਆਂ ਜਰਸੀਆਂ ਦੀਆਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਹੋਣਗੀਆਂ, ਪਰ ਐਡੀ ਵੱਡੀ ਜਰਸੀ ਕੋਈ 15-20 ਮਹੀਨੇ ਦੇ ਮਹੀਨੇ ਬਾਅਦ ਹੀ ਇੱਕ ਅੱਧਾ ਨਾਗਾ ਟਾਵਾਂ ਮੱਥੇ ਲੱਗਦਾ। ਮੁੱਲ ਜਾਇਜ਼ ਜਾਇਜ਼ ਆ ਬਾਈ।
ਵੀਰੇ ਮੁੱਲ ਵੀ ਆਪਾਂ ਨਹੀਂ ਝੂਠ ਮਾਰਨਾ ਵੀਰੇ, ਆਪਾਂ ਉਹਲਾ ਪਰਦਾ ਨਹੀਂ ਰੱਖ ਕੇ ਗੱਲ ਕਰ ਦਿੰਦੇ, ਆਪਾਂ ਗੱਲ ਸਾਫ਼ ਹੀ ਕਰਦੇ ਆ ਵੀਰੇ, ਕੋਈ ਭਾਵੇਂ ਕੁਝ ਕਹੀ ਜਾਵੇ। ਇਹ ਰਾਮੂ ਵਾਲੇ ਵੀਰੇ ਚੈਨਲ ਤੇ ਵੀਡੀਓ ਪਾਈ ਵੀ ਇਹਦੀ 65 ਕੇ 70,000 ਰੁਪਈਆ ਮੰਗਦੇ ਸੀਗੇ।
ਠੀਕ ਹੈ।
ਤੇ ਆਪਾਂ ਵੀਰੇ ਇਹਦਾ ਅੱਧ ਮੁੱਲ ਹੀ ਮੰਗਣਾ 32,000 ਰੁਪਈਏ ਦੀ ਵੈੜ ਦੀ।
32,000 ਦੀ, ਸਹੀ ਹੈ।
ਐਵੇਂ ਆਪਾਂ ਕਹਦੀ ਆਪਾਂ ਗੱਭਣ ਲਈ ਸੀ ਮਾਰੇ ਗਏ ਫਲਾਨਾ, ਆਪਾਂ ਵੀਰੇ ਚੈੱਕ ਕਰਕੇ ਲਈ।
ਠੀਕ ਹੈ।
ਪਰ ਇੱਕ ਗੱਲ ਹੈਗੀ ਆ ਬਈ, ਚੋਣ ਵਾਲੇ ਘਰੇ ਨੂੰ ਕੋਈ ਮਾੜੀ ਨਹੀਂ ਬਈ, ਪੂਰਾ ਵਧੀਆ ਜਾਨਵਰ ਆ। ਜਿਹਦਾ ਥਣ ਖਰਾਬ ਹੋਵੇ ਜਾਂ ਛਿੱਡੀਆਂ ਮਾਰਦਾ ਹੋਵੇ ਉਹ ਦੁੱਖ ਹੁੰਦਾ ਬਈ, ਇਹਦਾ ਕੁਦਰਤੀ ਟੁੱਟਦਾ ਮਹਾਰਾਜ ਵੱਲੋਂ ਹੀ ਆ।
ਸਹੀ ਹੈ। ਦੋਸਤੋ, 32,000 ਦੀ ਦੇ ਦੇਣੀ ਆ, ਮੁੱਲ ਦੇ ਹਿਸਾਬ ਨਾਲ ਕੋਈ ਮਾੜੀ ਨਹੀਂ, 30-32 ਹਜ਼ਾਰ ਦੀ।
ਅੱਜ ਤੋਂ 5-6 ਦਿਨ ਪਹਿਲਾਂ ਸੂਣ ਵਾਲੀ ਦੇ ਬਈ ਵੀਡੀਓ ਵੇਖ ਲਵੇ ਕੱਢ ਕੇ ਅਗਲਾ ਚੈਨਲ ਦੀ, ਪਤਾ ਨਹੀਂ 62 ਖਣੀ ਮੰਗਦੇ ਖਣੀ 65, ਪਤਾ ਨਹੀਂ ਇੱਥੇ ਕ ਮੰਗਦੇ ਬਈ। ਉਹ ਦੁੱਧ ਵੀ 25-26 ਕਿਲੋ ਦੀ ਦੱਸਦੇ ਹੀ ਮਾਲਕ ਰਾਮੂ ਵਾਲੇ ਦੇ ਬਈ ਆਪਾਂ ਗਾਂ ਲਈ।
ਦੋਸਤੋ, ਰਾਮੂ ਵਾਲੇ ਪਿੰਡ ਤੋਂ ਵੀਰ ਕਹਿੰਦਾ ਗਾਂ ਲਈ ਹੈ, ਉਹ 25-26 ਕਿਲੋ ਦੁੱਧ ਦੱਸਦੇ ਕਿ ਦੇਊਗੀ, ਪਰ ਆਪਾਂ ਤਾਂ ਬਾਈ ਕਹਿੰਦਾ ਤਿੱਲਾਂ ਵਾਲੇ ਹਿਸਾਬ 'ਚ ਹੀ ਲਈ ਹੈ, ਪਰ ਕੋਈ ਛਿੱਦੀ ਨਹੀਂ, ਥਣ ਟੁੱਟ ਕੇ ਆਉਂਦਾ, 32,000 ਦੀ ਦੇ ਦੇਣੀ ਹੈ। ਇੱਕ ਗੱਲ ਹੋਰ ਹੈ, 30-32 ਹਜ਼ਾਰ 'ਚ ਕੋਈ ਮਾੜੀ ਨਹੀਂ, 10 ਕਿਲੋ ਤਿਆਰ ਹੈ। ਵੀਰ ਕਹਿੰਦਾ ਮਗਰਲੇ 20 ਕਿਲੋ ਦੁੱਧ ਦੀ ਗਾਰੰਟੀ ਦਿੰਦੇ ਕਿ ਇੰਨਾ ਪਿਆ ਜੂ, ਪਰ ਤੁਸੀਂ 10 ਕਿਲੋ ਮੰਨ ਕੇ ਹੀ ਭਾਵੇਂ ਸੌਦਾ ਕਰ ਲਿਓ। ਹੋਰ ਮਹੀਨੇ ਤੱਕ ਇਹਨੇ ਹੀਟ 'ਚ ਆ ਜਾਣਾ ਤੇ ਕਿਸੇ ਚੰਗੇ ਜਰਸੀ ਬੁੱਲ ਦਾ ਸੀਵਨ ਲਵਾ ਲਿਓ, ਕਿਉਂਕਿ ਆਪ ਵਹਿੜ ਵੱਡੀ ਹੈ, ਅੱਗਿਓਂ ਚੰਗੇ ਸਾਹਣ ਦਾ ਸੀਵਨ ਲਵਾ ਲਿਓ, ਟੌਪ ਦਾ ਬੱਚਾ ਦੇ ਜੂਗੀ, ਕਿਉਂਕਿ ਵੱਡੇ ਕੱਦ ਵਾਲੀ ਜਰਸੀ ਮਿਲਦੀ ਬਹੁਤ ਘੱਟ ਹੈ।
ਬੱਚਾ ਵੀਰੇ ਹੁਣ ਵੀ ਬਹੁਤ ਚੰਗਾ ਦਿੱਤਾ ਹੈਗਾ ਇਹ ਬੱਚਾ ਹੁਣ ਵੀ ਪੂਰਾ ਹੀ ਚੰਗਾ।
ਹਾਂ, ਬੱਚਾ ਬੱਚਾ, ਪਰ ਇੰਨੇ ਪੈਸਿਆਂ 'ਚ ਕੋਈ ਮਾੜੀ ਨਹੀਂ। ਉਹ ਅੱਗੇ ਵਾਹਿਗੁਰੂ ਨੂੰ ਪਤਾ ਬੱਚਾ ਵੱਛਾ ਆਉਣਾ ਜੇ ਵੱਛੀ ਆਉਣੀ ਹੈ। ਤੇ ਚਲੋ ਜਿਹੜਾ ਭੈਣ ਭਰਾ ਲੈ ਗਿਆ ਦੁੱਧ ਪੀਣ ਨੂੰ, ਸੀਵਨ ਤਾਂ ਅਗਲੇ ਨੇ ਲਵਾਉਣਾ ਹੀ ਲਵਾਉਣਾ, ਪਰ ਇੱਕ ਰਾਇ ਦਿੰਨਾ ਮੈਂ, ਮਾੜਾ ਸੀਵਨ ਨਾ ਲਵਾਇਓ, ਚੰਗਾ ਸੀਵਨ ਲਵਾ ਲਓ। ਜੇ ਕਿਤੇ ਵੱਛੀ ਦੇਗੀ ਟੌਪ ਦੀ ਬਰੀਡ ਤਿਆਰ ਕਰ ਜੂਗੀ, ਕਿਉਂਕਿ ਵੱਡੀ ਬਹੁਤ ਹੈ, ਉਧਰੋਂ ਚੰਗੇ ਚੰਗੇ ਬੁੱਲ ਦਾ ਸੀਵਨ ਲੱਗ ਜੇ ਟੌਪ ਦਾ ਬੱਚਾ ਦੇ ਜੂ। ਜੇ ਕਿਤੇ ਵੱਛੀ ਦੇ ਕੇ ਕਾਹਨੂੰ ਗੱਲਾਂ ਕਰਦੇ ਆ।
ਬਈ ਕਹਿ ਦਿੰਦਾ ਅਗਲਾ ਹਰੇਕ ਪੰਜਾਬ ਵਾਲੀ ਜਰਸੀ ਊਂ ਵੈਸੇ ਅਸਲ ਇਹ ਆ ਪੰਜਾਬ ਵਾਲੀ ਬਈ ਦੱਸਦੀ ਹੋਈ ਆ ਕਰਮਾਂ ਵਾਲੀ, ਅਗਲੇ ਨੂੰ ਵੇਖ ਕੇ ਪਤਾ ਲੱਗੂਗਾ।
2 ਨੰਬਰ ਤੇ ਆ ਜਾਈਏ ਜੈ।
ਦੋ ਨੰਬਰ ਤੇ ਵੀਰੇ ਅੱਜ ਹੀ ਸੂਈ ਆ। ਪਲੂਣ ਦਾ ਵੀਰੇ ਅਗਲੇ ਕਹਿੰਦੇ 13-14 ਕਿਲੋ ਦੁੱਧ ਚੋਇਆ ਆਪਾਂ।
ਠੀਕ ਹੈ।
ਐਤਕੀ 16-17 ਕਿਲੋ ਦੱਸਦੇ ਆ ਵੀਰੇ, ਭਾਵੇਂ 13-14 ਕਿਲੋ ਮੰਨ ਕੇ ਲੈ ਲੇ ਵੀਰੇ ਅਗਲਾ। ਹੈ ਵੀਰੇ ਮੱਝਾਂ ਵਰਗੀ ਆ, ਸਾਹੀਵਾਲ ਵਹਿੜ ਆ, ਸੀਲ ਸਲੱਗ ਪੂਰੀ ਆ, ਠੰਡੀ ਆ ਪੂਰੀ, ਐ ਨਹੀਂ ਗੱਲ ਕੋਈ।
ਸੂਈ ਨੂੰ ਸਮਾਂ?
ਅੱਜ ਸੂਈ ਆ ਵੀਰੇ ਸਵੇਰੇ ਤੜਕੇ 3 ਵਜੇ, ਜੇਰ ਜੂਰ ਪੈ ਗਈ ਆ।
ਠੀਕ ਹੈ।
ਦੁੱਧ 4 ਕਿਲੋ ਬੋਲਾ ਕੱਢਦਾ, ਸੀਲ ਬਹੁਤ ਆ ਬਾਈ।
ਸਹੀ ਹੈ।
ਸੀਲ ਦਾ ਕੋਈ ਲੇਖਾ ਨਹੀਂ ਬਾਈ, ਇਹ ਸੀਲ ਘੱਟ ਹੁੰਦੀਆਂ ਕਰਮਾਂ ਵਾਲੀਆਂ, ਸੀਲ ਦੀ ਬਾਈ ਕੋਈ ਲੇਖਾ ਹੀ ਨਹੀਂ।
ਸਹੀ ਹੈ।
ਐ ਵੀ ਮੱਝਾਂ ਵਰਗਾ ਥਣ ਥੁਣ ਲੇਵਾ ਲੂਗਾ ਸਾਰਾ ਲੱਗਾ।
ਜਾਇਜ਼ ਜਿਹਾ ਮੁੱਲ ਇਹਦਾ?
ਮੁੱਲ ਵੀਰੇ ਇਹਦਾ ਜਾਇਜ਼ ਜਿਹਾ 40,000 ਦੀ ਦੇ ਦੇ।
ਕੱਢੀਏ ਬਾਹਰ ਨੂੰ।
ਮੁੱਲ ਤਾਂ ਵੀਰੇ ਭਾਵੇਂ ਇਹਦਾ ਵੀ 45 ਕਰਦੇ ਤਾਂ ਵੀ ਅਗਲੇ ਨੇ ਲੈ ਜਾਣੀ ਹੈ।
40,000 ਦੀ ਦੇ ਦੇਣੀ ਆ, ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ।
ਸੀਲ ਸਲੱਗ ਦਾ ਕੋਈ ਲੇਖਾ ਨਹੀਂ।
ਸੀਲ ਸਾਊ ਦਾ ਬਾਈ ਕਹਿੰਦਾ ਕੋਈ ਲੇਖਾ ਨਹੀਂ, ਭਾਵੇਂ ਸਿੱਧੇ ਪਾਸੇ ਦੀ ਬਹਿ ਜਾਓ, ਭਾਵੇਂ ਪੁੱਠੇ ਪਾਸੇ ਦੀ ਬਹਿ ਜਾਓ।
ਮੇਨ ਚੀਜ਼ ਵੀਰੇ ਲਾਲ ਰੰਗ ਦੀ ਇਹ ਹੁੰਦੀ ਆ, ਸਹੀ ਮੈਂ ਤੈਨੂੰ ਗੱਲ ਦੱਸਾਂ ਭਰਾ।
ਲਾਲ ਰੰਗ ਲੱਤਾਂ ਛੜਾਂ ਵਾਲੀ ਥੋੜੀ ਜਿਹੀ ਜ਼ਿਆਦੇ ਹੁੰਦੀ ਹੈ, ਇਹ ਸਾਰਿਆਂ ਨੂੰ ਹੀ ਪਤਾ, ਤਾਂ ਹੀ ਲਾਲ ਰੰਗ ਤੋਂ ਬਾਹਲੇ ਭੈਣ ਭਰਾ ਡਰਦੇ ਆ। ਪਰ ਇਹ ਫੁੱਲ ਸੀਲ ਸਾਊ ਆ। ਵੀਰ ਨੇ ਸਿੱਧੇ ਪਾਸੇ ਵੀ ਬਹਿ ਕੇ ਵਿਖਾਤਾ, ਪੁੱਠੇ ਪਾਸੇ ਬਹਿ ਕੇ ਵਿਖਾਤਾ, ਕੋਈ ਲੱਤ ਨਹੀਂ ਚੱਕੀ। ਤੇ ਹਜੇ ਕੋਈ ਚਵਾਈ ਦਾ ਵੀ ਟਾਈਮ ਨਹੀਂ, 11:30 ਵੀਡੀਓ ਬਣਾ ਰਹੇ ਆ ਤੇ ਸ਼ਾਮ ਦੀ ਚਵਾਈ ਸਾਰਾ ਦਿਨ ਪਿਆ। 13-14 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, 16-17 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਾਕੀ ਜਿਹਦੇ ਪਸੰਦ ਆਊਗੀ, ਬਾਈ ਕਹਿੰਦਾ ਭਾਵੇਂ ਚੋ ਕੇ ਲੈ ਜੇ ਅਗਲਾ। ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਵੇਚਣ ਨੂੰ ਤਾਂ ਬਾਈ ਕਹਿੰਦਾ ਭਾਵੇਂ 45,000 ਮੁੱਲ ਕਰ ਲੈਂਦੇ, 45 ਦੀ ਵੀ ਵਿਕ ਜਾਣੀ ਸੀ।
ਬਾਈ ਸੀਲ ਅਗਲਾ ਭਾਲਦਾ ਯਾਰ, ਸੀਲ ਬੁੜੀਆਂ ਨੂੰ ਬਸ, ਜਿਹੜਾ ਸੀਲ ਜਾਨਵਰ ਆ ਉਹ ਤਾਂ ਅਗਲਾ।
ਹਾਂ, 40,000 ਦੀ ਬਾਈ ਕਹਿੰਦਾ ਦੇ ਦੇਣੀ ਆ। ਸੀਲ ਸਾਊ ਫੁੱਲ ਹੈ। ਮਗਰ ਇਹਦੇ ਵੱਛਾ?
ਵੱਛੀ ਵੀਰੇ, ਵੱਛੀ।
ਅੱਛਾ, ਮਗਰ ਫੀਮੇਲ ਕਾਫ ਬਛੜੀ ਆ, ਬੈਠਾ ਬੱਚਾ।
ਵੀਰੇ ਆ ਨਾੜੂਆ ਨੂੜੂਆ ਵੇਖ ਸਕਦਾ।
ਇੱਕ ਦੇ ਮਗਰ ਵੱਛਾ, ਦੋ ਨੰਬਰ ਦੇ ਮਗਰ ਵੱਛੀ ਆ। ਕੋਈ ਨਾ ਜਾ, ਠੀਕ ਆ। ਇਹ ਦੋ ਪਸ਼ੂ ਸੇਲ ਹੈ, ਬਿਲਕੁਲ ਛੋਟੇ ਜਿਹੇ ਭਾਅ ਦੇ। ਇੱਕ ਨੰਬਰ ਜਰਸੀ 32,000 ਦੀ ਦੇ ਦੇਣੀ ਆ, ਜਿਹਦੇ ਪਸੰਦ ਆਊਗੀ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਖੁੱਲਾ 10 ਕਿਲੋ ਬੌਲਾ ਤਿਆਰ ਹੈ। ਦੋ ਨੰਬਰ ਅੱਜ ਹੀ ਸੂਈ ਹੈ, 13-14 ਕਿਲੋ ਪਹਿਲਾਂ ਨੇ ਦੁੱਧ ਦਿੱਤਾ, 16-17 ਕਿਲੋ ਦੁੱਧ ਪਿਆ ਜੂ। ਭਾਵੇਂ ਬਾਈ ਕਹਿੰਦਾ ਕੋਈ 15-16 ਮੰਨ ਕੇ ਲੈ ਲੇ, ਨਹੀਂ ਚਵਾ ਕੇ ਵੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ, 40,000 ਦੀ ਦੇ ਦੇਣੀ ਆ। ਇਹ ਦੋ ਵਹਿੜਾਂ ਸੇਲ ਹੈ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਿਲਕੁਲ ਛੋਟੇ ਜਿਹੇ ਭਾਅ ਦੀਆਂ ਸੋਹਣੀਆਂ ਵੱਡੀਆਂ ਵਹਿੜਾਂ, ਜਰਸੀ ਦਾ ਅਮਰੀਕਨ ਵਹਿੜਾਂ ਜਿੱਡਾ ਕੱਦ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।